ਅੱਜ ਪੰਜ ਨਵੰਬਰ ਦੇ ਚੱਕਾ ਜਾਮ ਨੂੰ ਪੂਰੇ ਪੰਜਾਬ ਭਰ ਦੇ ਕਿਸਾਨ ਜਥੇਬੰਦੀਆਂ ਵੱਲੋਂ ਭਰਵਾਂ ਸਮਰਥਨ ਕੀਤਾ ਗਿਆ। ਕਿਸਾਨ ਲੀਡਰਾਂ ਨੇ ਕਿਸਾਨ ਭਰਾਵਾਂ ਨੂੰ ਇਸ ਸਮਰਥਨ ਨੂੰ ਹੋਰ ਤੇਜ਼ ਕਰਨ ਦੀ ਅਪੀਲ ਕੀਤੀ। ਉਹਨਾਂ ਨੇ ਇਸ ਸਮਰਥਨ ਵਿੱਚ ਔਰਤਾਂ ਅਤੇ ਗੈਰ ਸਰਕਾਰੀ ਜਥੇਬੰਦੀਆਂ ਨੂੰ ਵੀ ਭਾਗ ਲੈਣ ਲਈ ਕਿਹਾ। ਆਓ ਅਸੀਂ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੇ ਬੰਦ ਦੀ ਬੰਦ ਦੀਆਂ ਵੱਖ-ਵੱਖ ਰਿਪੋਰਟਾਂ। ਪੇਸ਼ ਹੈ ਸਾਡੇ ਪੱਤਰਕਾਰ ਬਲਵਿੰਦਰ ਸਿੰਘ ਮਹਿਮੀ ਦੀ ਇਹ ਰਿਪੋਰਟ।
ਜ਼ਿਲ੍ਹੇ ਐਸੇ ਨੇ ਜਿੱਥੇ ਕਈ ਸਾਲਾਂ ਤੋਂ ਬਰਸਾਤ ਨਹੀਂ ਹੋਈ, ਉਹ ਇਸੇ ਤਰ੍ਹਾਂ ਕਾਰਪੋਰੇਟ ਹਾਊਸਿਸ ਨੂੰ ਅਲਾਟ ਕਰਤੇ ਪਹਿਲਾਂ ਟੀਕਾ ਲਾ ਕੇ ਦੇਖਣ ਲਈ, ਹਾਲਾਤ ਇਦਾਂ ਦੇ ਪੈਦਾ ਕਰਨ ਲਈ। ਤਾਂ ਸਾਡੇ ਹੁਣ ਉਹਨਾਂ ਨੂੰ ਪਤਾ ਵੀ ਇੱਥੇ ਤੱਕ ਵਿਰੋਧ ਹੋਏਗਾ, ਉਹਨਾਂ ਨੇ ਨਵਾਂ ਢੰਗ ਲੱਭ ਲਿਆ। ਇਹ ਕਾਨੂੰਨ ਐਸੇ ਲੈ ਆਉਂਦੇ, ਹੁਣ ਦੋ ਮੰਡੀਆਂ ਹੋਣਗੀਆਂ ਤੁਹਾਡੀਆਂ। ਇੱਕ ਤਾਂ ਜਿਹੜੀ ਇਹ ਮੰਡੀ ਪਹਿਲਾਂ ਚੱਲਦੀ ਏਪੀਐਮਸੀ ਐਕਟ ਦੇ ਤਹਿਤ ਹੈ, ਉਹ ਰੈਗੂਲੇਟਡ ਮੰਡੀ ਹੈ, ਇੱਕ ਕਾਨੂੰਨ ਦੇ ਤਹਿਤ ਚੱਲਦੀ ਹੈ। ਜੇ ਉੱਥੇ ਕਿਸੇ ਨੇ ਕੰਮ ਕਰਨਾ, ਉਹਨੂੰ ਲਾਇਸੈਂਸ ਲੈਣਾ ਪੈਂਦਾ। ਜਦੋਂ ਲਾਇਸੈਂਸ ਲੈਂਦਾ ਤਾਂ ਉਹਨੂੰ ਦੱਸਣਾ ਪੈਂਦਾ ਵੀ ਉਹਦੇ 'ਚ ਹਿੱਸੇਦਾਰ ਕੌਣ ਕੌਣ ਨੇ, ਕਿੱਥੇ ਦੇ ਰਹਿਣ ਵਾਲੇ ਨੇ। ਉਹਨਾਂ ਦੀ ਵੈਰੀਫਿਕੇਸ਼ਨ ਹੁੰਦੀ ਹੈ, ਫਿਰ ਰਜਿਸਟ੍ਰੇਸ਼ਨ ਹੁੰਦੀ ਹੈ। ਫਿਰ ਉਹ ਇਨਕਮ ਟੈਕਸ ਕੋਲ ਵੀ ਰਜਿਸਟਰ ਹੁੰਦੇ ਨੇ, ਐਕਸਾਈਜ਼ ਟੈਕਸੇਸ਼ਨ ਕੋਲ ਵੀ ਰਜਿਸਟਰ ਹੁੰਦੇ ਨੇ। ਜੇ ਕਿਤੇ ਭੱਜ ਜਾਣ ਤਾਂ ਉਹਨਾਂ ਤੇ ਅਦਾਲਤ ਵਿੱਚ ਕੇਸ ਚੱਲ ਸਕਦਾ ਹੈ। ਪਰ ਜਿਹੜਾ ਇਹਨਾਂ ਨੇ ਕਾਨੂੰਨ ਬਣਾਇਆ ਨਵਾਂ, ਇਹਦੇ 'ਚ ਕਹਿਤਾ ਭਈ ਜਿਹਨੇ ਕੰਮ ਕਰਨਾ ਉਹਦੇ ਲਈ ਕੋਈ ਲਾਇਸੈਂਸ ਦੀ ਲੋੜ ਨਹੀਂ, ਕੋਈ ਕਾਇਦਾ ਕਾਨੂੰਨ ਨਹੀਂ, ਉਹਦੇ ਕੋਲ ਸਿਰਫ ਆਧਾਰ ਕਾਰਡ ਚਾਹੀਦਾ ਹੈ ਜਾਂ ਇਨਕਮ ਟੈਕਸ ਵਾਲਾ ਜਿਹੜਾ ਕਾਰਡ ਹੈ, ਪੈਨ ਕਾਰਡ, ਉਹ ਚਾਹੀਦਾ ਹੈ, ਜਾਂ ਕੋਈ ਹੋਰ ਐਸਾ ਡਾਕੂਮੈਂਟ ਜਿਹੜਾ ਭਾਰਤ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੋਵੇ, ਉਹ ਚਾਹੀਦਾ ਹੈ। ਜਿੰਨੀ ਮਰਜ਼ੀ ਜਿਣਸ, ਜਿੰਨੀ ਮਰਜ਼ੀ, ਜਿੱਥੋਂ ਮਰਜ਼ੀ ਖਰੀਦ ਲੈ, ਉਹਦੇ ਤੇ ਕੋਈ ਟੈਕਸ ਨਹੀਂ। ਉਹ ਜੇ ਪੈਸੇ ਨਾ ਦੇਵੇ, ਉਹਦੇ ਖਿਲਾਫ ਅਦਾਲਤ 'ਚ ਵੀ ਨਹੀਂ ਤੁਸੀਂ ਜਾ ਸਕਦੇ। ਮੈਂ ਕਿਹਾ ਵੀ ਇਹ ਤਾਂ ਮੈਨੂੰ ਲੱਗਦਾ ਹੈ ਜਿਵੇਂ ਕਿਸੇ ਸਰਕਾਰੀ ਅਫਸਰ ਦਾ ਤਾਂ ਲਿਖਿਆ ਹੀ ਨਹੀਂ ਹੋਇਆ। ਅਸੀਂ ਇਹ ਲੜਾਈ ਤਕਰੀਬਨ ਦੋ ਸਾਲ ਪਹਿਲਾਂ ਵਿੱਢ ਦਿੱਤੀ ਸੀ, ਜਦੋਂ ਸ਼ੱਕ ਹੋਇਆ ਸੀ ਸਰਕਾਰ ਦੀ ਨੀਤੀ ਕਿੱਧਰ ਜਾ ਰਹੀ ਹੈ। ਸਮਾਂ ਥੋੜਾ, ਮੈਂ ਫੇਰ ਵੀ ਕੋਸ਼ਿਸ਼ ਕਰਾਂਗਾ ਤੁਹਾਨੂੰ ਇਹਦਾ ਪਿਛੋਕੜ ਦੱਸਣ ਦੀ। ਦੋ ਹਜ਼ਾਰ ਸਤਾਰਾਂ ਦੇ ਅਕਤੂਬਰ ਮਹੀਨੇ ਦਿੱਲੀ ਨੀਤੀ ਆਯੋਗ ਨੇ ਇੱਕ ਮੀਟਿੰਗ ਸੱਦੀ। ਉਸ ਮੀਟਿੰਗ 'ਚ ਮੈਨੂੰ ਸੱਦਿਆ ਗਿਆ ਉੱਤਰੀ ਭਾਰਤ ਚੋਂ, ਰਾਜਸਥਾਨ ਤੋਂ ਰਾਮਪਾਲ ਜਾਟ ਜੀ ਸੱਦੇ ਗਏ ਤੇ ਇੱਕ ਕਿਸਾਨ ਆਗੂ ਮਹਾਰਾਸ਼ਟਰ ਤੋਂ ਵਿਜੇ ਜਵੰਦੀਆ।
ਉੱਥੇ ਦੇਸ਼ ਦੀ ਸਾਰੀ ਵੱਡੀ ਅਫਸਰਸ਼ਾਹੀ ਹਾਜ਼ਰ ਸੀ, ਦੇਸ਼ ਦੇ ਵੱਡੇ ਵੱਡੇ ਅਰਥ ਸ਼ਾਸਤਰੀ ਹਾਜ਼ਰ ਸੀ ਤੇ ਦੇਸ਼ ਦੀਆਂ ਸਾਰੀਆਂ ਕੰਪਨੀਆਂ ਜਾਂ ਕਾਰਪੋਰੇਟ ਹਾਊਸਿਸ ਦੇ ਸੀਈਓ ਜਾਂ ਮਾਲਕ ਉੱਥੇ ਹਾਜ਼ਰ ਸੀ। ਅਸੀਂ ਤਿੰਨ ਸੀ ਜਿਹੜੇ ਤੁਹਾਡੀ ਨੁਮਾਇੰਦਗੀ ਕਰਦੇ ਸੀ ਤੇ ਉੱਥੇ ਮੁੱਦਾ ਇਹ ਸੀ ਕਿ ਖੇਤੀ ਘਾਟੇ 'ਚ ਜਾ ਰਹੀ ਹੈ, ਇਹਦੇ 'ਚ ਖੜੋਤ ਆ ਗਈ, ਇਹ ਖੜੋਤ ਨੂੰ ਕਿਵੇਂ ਤੋੜਿਆ ਜਾਏ। ਸਾਰੀ ਗਿਣੀ ਮਿਥੀ ਖੇਡ ਸੀ। ਸਭ ਤੋਂ ਪਹਿਲਾਂ ਇੱਕ ਅਰਥ ਸ਼ਾਸਤਰੀ ਨੂੰ, ਦੇਸ਼ ਦਾ ਜਿਹੜਾ ਸਰਕਾਰੀ ਅਰਥ ਸ਼ਾਸਤਰੀ ਸੀ, ਉਹਨੂੰ ਟਾਈਮ ਦਿੱਤਾ ਗਿਆ। ਉਹਨੇ ਉੱਠਦੇ ਹੀ ਕਿਹਾ, ਉਹ ਕਹਿੰਦਾ ਜੀ ਖੇਤੀ 'ਚ ਖੜੋਤ ਆ ਗਈ, ਇਹਦੇ 'ਚ ਇਨਵੈਸਟਮੈਂਟ ਚਾਹੀਦੀ ਹੈ। ਇਨਵੈਸਟਮੈਂਟ ਲਈ ਕਿਸਾਨਾਂ ਦੇ ਪੱਲੇ ਤਾਂ ਕੁਝ ਹੈ ਨਹੀਂ, ਉਹ ਤਾਂ ਕਰਜ਼ੇ ਦੇ ਜਾਲ 'ਚ ਫਸ ਕੇ ਖੁਦਕੁਸ਼ੀਆਂ ਕਰਦੇ ਨੇ। ਸਾਨੂੰ ਕੰਪਨੀਆਂ ਨੂੰ, ਜਿਹੜੀਆਂ ਕਾਰਪੋਰੇਟ ਹਾਊਸਿਸ ਨੇ, ਇਹਨਾਂ ਨੂੰ ਬੇਨਤੀ ਕਰਨੀ ਚਾਹੀਦੀ ਹੈ ਵੀ ਇਹ ਖੇਤੀ 'ਚ ਇਨਵੈਸਟਮੈਂਟ ਕਰਨ। ਉਹਦੇ ਬਾਅਦ ਇੱਕ ਸੀਈਓ ਕਿਸੇ ਕੰਪਨੀ ਦਾ, ਉਹਦੀ ਉਹਨੂੰ ਕਹਿ ਦਿੱਤਾ ਗਿਆ, ਸਮਾਂ ਦੇ ਦਿੱਤਾ ਗਿਆ। ਉਹ ਉੱਠਦਾ ਹੀ ਕਹਿੰਦਾ ਹੈ, ਦੇਖੋ ਜੀ, ਅਸੀਂ ਤਿਆਰ ਹਾਂ ਇਨਵੈਸਟਮੈਂਟ ਕਰਨ ਲਈ, ਸਾਡੇ ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਸਾਡੀਆਂ ਕੁਝ ਸ਼ਰਤਾਂ ਨੇ। ਸ਼ਰਤ ਕੀ ਹੈ? ਉਹ ਕਹਿੰਦਾ ਸਾਨੂੰ ਪੰਜ ਪੰਜ ਹਜ਼ਾਰ ਏਕੜ ਦੇ ਜ਼ਮੀਨ ਦੇ ਕਲਸਟਰ ਬਣਾ ਕੇ ਦੇ ਦਿਓ। ਜਿਵੇਂ ਆਪਣੇ ਹੁੰਦਾ ਨਾ ਵੀਹ ਕਿੱਲੇ ਦਾ ਟੱਕ, ਦਸ ਕਿੱਲੇ ਦਾ ਟੱਕ ਆਪਾਂ ਟੱਕ ਕਹਿੰਦੇ ਆ, ਉਹ ਕਲਸਟਰ ਕਹਿੰਦੇ ਨੇ। ਪੰਜ ਪੰਜ ਹਜ਼ਾਰ ਏਕੜ ਦੇ ਕਲਸਟਰ ਬਣਾ ਕੇ ਦੇ ਦਿਓ। ਉੱਥੇ ਉਹਦਾ ਜ਼ਮੀਨ ਦਾ ਠੇਕਾ ਸਰਕਾਰ ਤੈਅ ਕਰ ਦੇ, ਜੋ ਮਰਜ਼ੀ ਤੈਅ ਕਰ ਦੇ, ਅਸੀਂ ਸਰਕਾਰੀ ਖਜ਼ਾਨੇ ਜਮ੍ਹਾਂ ਕਰਾ ਦਾਂਗੇ। ਸਰਕਾਰ ਮਾਲਕ ਨੂੰ ਠੇਕਾ ਦੇ ਦੇ, ਸਾਨੂੰ ਪੰਜਾਹ ਸਾਲ ਵਾਸਤੇ ਜ਼ਮੀਨ ਠੇਕੇ ਤੇ ਦੇ ਦਿਓ। ਤਿੰਨ ਪੀੜ੍ਹੀਆਂ ਬਦਲ ਜਾਂਦੀਆਂ। ਮਜ਼ਬੂਤ ਜਥੇਬੰਦੀ ਇੱਕ ਮੁੱਠ ਹੋ ਕੇ ਸਾਰੇ ਦਿੱਲੀ ਵੱਲ ਨੂੰ ਵਧ ਰਹੇ ਔਰ ਫੈਸਲਾ ਕਰ ਲਿਆ ਵੀ ਅਸੀਂ ਅੱਜ ਆਹ ਪੈਟਰੋਲ ਪੰਪ ਰਿਲਾਇੰਸ ਦੇ ਜਿਹੜੇ ਕੰਪਨੀ ਦੇ ਆਪਣੇ ਨੇ, ਉਹ ਘੇਰ ਕੇ ਰੱਖਣੇ, ਜਿਹੜੇ ਪ੍ਰਾਈਵੇਟ ਮਾਲਕਾਂ ਦੇ ਨੇ ਅੱਜ ਸ਼ਾਮ ਨੂੰ ਅਸੀਂ ਛੱਡ ਦੇਣੇ। ਅੱਜ ਸ਼ਾਮ ਤੋਂ ਇਹ ਪੈਟਰੋਲ ਪੰਪਾਂ ਦਾ ਧਰਨਾ ਛੱਡ ਕੇ ਅਸੀਂ ਜਿਹੜੇ ਮਾਲ ਨੇ ਅੰਬਾਨੀਆਂ ਦੇ, ਅਡਾਨੀਆਂ ਦੇ, ਉਹਨਾਂ ਦੇ ਅੱਗੇ ਧਰਨੇ ਰੱਖਣੇ। ਜਿਹਦੇ ਨਾਲ ਲੜਾਈ ਹੈ, ਜਿਹੜਾ ਸਾਨੂੰ ਲੁੱਟਣ ਆ ਰਿਹਾ, ਅਸੀਂ ਉਹਦਾ ਨੁਕਸਾਨ ਕਰਨਾ। ਚਲੋ ਇਹ ਸਾਡੇ ਭਰਾ ਨੇ, ਇਹਨਾਂ ਨੇ ਉਹਦੀ ਏਜੰਸੀ ਲੈ ਲਈ, ਅਸੀਂ ਫੈਸਲਾ ਕਰ ਲਿਆ। ਇਹ ਜਾ ਕੇ ਮਾਫੀ ਮੂਫੀ ਮੰਗੀ ਇਹਨਾਂ ਨੇ, ਜੋ ਕੋਈ ਕਰਦੇ ਨੇ, ਤੇ ਅਸੀਂ ਇਹਨਾਂ ਦਾ ਕਰਤਾ ਵੀ ਚਲੋ ਅੱਜ ਸ਼ਾਮ ਨੂੰ ਪੰਜ ਵਜੇ ਤੋਂ ਅਸੀਂ ਪੈਟਰੋਲ ਪੰਪ ਜਿਹੜੇ ਪ੍ਰਾਈਵੇਟ ਨੇ, ਉੱਥੋਂ ਅਸੀਂ ਉੱਠ ਖੜਾਂਗੇ। ਅੰਬਾਨੀ ਜਿਹੜੇ ਅਡਾਨੀ ਦੇ ਸਿੱਧੇ ਨੇ, ਕੰਪਨੀ ਦੇ ਨੇ ਇੱਥੇ ਪੰਪ ਕੋਈ, ਉਹ ਉਨੱਤੀ ਪੰਪ ਨੇ, ਉਹ ਉਨੱਤੀ ਤੋਂ ਅਸੀਂ। ਹਿਮਾਚਲ ਦਾ ਸੇਬ ਸਾਰੀ ਸਾਰੇ ਹਿੰਦੁਸਤਾਨ 'ਚ ਵਿਕਦਾ, ਕੋਈ ਪਾਬੰਦੀ ਨਹੀਂ। ਸਾਡੀ ਪਹੁੰਚ ਨਹੀਂ, ਉਹ ਅਲੱਗ ਅਲੱਗ ਗੱਲ ਹੈ, ਪਰ ਕਾਨੂੰਨੀ ਪਾਬੰਦੀ ਤਾਂ ਕੋਈ ਹੈ ਨਹੀਂ। ਤੇ ਮੋਦੀ ਜੀ ਕਿਵੇਂ ਕਲੇਮ ਕਰਦੇ ਨੇ ਵੀ ਉਹਨਾਂ ਨੇ ਕੋਈ ਨਵਾਂ ਦੇ ਦਿੱਤਾ ਸਾਨੂੰ?
ਕੁਝ ਨਹੀਂ ਨਵਾਂ ਦਿੱਤਾ, ਸਿਰਫ ਜੁਮਲੇਬਾਜ਼ੀ, ਕਿਉਂਕਿ ਉਹ ਸਮਝਦੇ ਆ ਅਸੀਂ ਅਨਪੜ੍ਹ ਜਾਂ ਅੱਧ ਪੜ੍ਹੇ ਲੋਕ ਹਾਂ। ਇੱਕ ਸਟੱਡੀ ਹੈ ਪੰਜਾਬੀ ਯੂਨੀਵਰਸਿਟੀ ਦੀ, ਉਹ ਕਹਿੰਦੇ ਪੈਂਹਠ ਪਰਸੈਂਟ ਪੰਜਾਬ ਦੇ ਕਿਸਾਨ ਤੇ ਪਝੱਤਰ ਪਰਸੈਂਟ ਖੇਤ ਮਜ਼ਦੂਰ ਅੱਧ ਪੜ੍ਹੇ ਨੇ, ਜਿਹੜੇ ਦਸਵੀਂ ਜਮਾਤ ਵੀ ਪਾਸ ਨਹੀਂ ਕਰ ਸਕੇ, ਤੇ ਅਸੀਂ ਇਹਨਾਂ ਦੀਆਂ ਭੁਲਤਰਾਂ ਕੀ ਸਮਝਾਂਗੇ? ਤੋ ਝੂਠ ਬੋਲ ਬੋਲ ਕੇ। ਦੂਜੀ ਗੱਲ ਉਹ ਕਹਿੰਦੇ ਨੇ ਜੀ ਅਸੀਂ ਵਿਚੋਲੀਆ ਕੱਢਤਾ। ਤੋ ਮੈਂ ਲਿਖਿਆ ਵੀ ਵਿਚੋਲੀਏ ਦਾ ਦੀ ਪਰਿਭਾਸ਼ਾ ਤਾਂ ਦੱਸੋ ਕੀ ਹੈ। ਜੇ ਤਾਂ ਪੰਦਰਾਂ ਸੌ ਰੁਪਏ ਕਣਕ ਖਰੀਦ ਕੇ ਉੱਨੀ ਸੌ ਪੱਚੀ ਦਾ ਪਰਚਾ ਬਣਾਉਂਦਾ, ਫਿਰ ਤਾਂ ਪੱਕਾ ਵਿਚੋਲੀਆ ਹੈ। ਤੁਸੀਂ ਐਮਐਸਪੀ ਤੈਅ ਕਰਤੀ, ਆੜ੍ਹਤੀ ਉੱਨੀ ਸੌ ਪੱਚੀ ਨੂੰ ਭਾਅ ਲਾਉਂਦਾ, ਉੱਨੀ ਸੌ ਪੱਚੀ ਦਾ ਹੀ ਪਰਚਾ ਬਣਾ ਕੇ ਸਰਕਾਰ ਨੂੰ ਦਿੰਦਾ, ਉਹ ਇੱਕ ਸੇਵਾ ਦਿੰਦਾ। ਜਦੋਂ ਅਸੀਂ ਜਾਂਦੇ ਹਾਂ, ਸਾਡੀ ਟਰਾਲੀ ਲਹਾਉਂਦਾ, ਉਹਦੀ ਸਫਾਈ ਕਰਾਉਂਦਾ, ਉਹਦਾ ਬਾਰਦਾਨਾ ਲਿਆ ਕੇ ਬੋਰੀਆਂ ਭਰ ਕੇ ਸਰਕਾਰ ਦੀ ਏਜੰਸੀ ਦੇ ਹਵਾਲੇ ਕਰਦਾ ਹੈ ਤੇ ਸਾਡੀ ਪੇਮੈਂਟ ਸਰਕਾਰ ਤੋਂ ਕਲੇਮ ਕਰਕੇ ਲਿਆ ਕੇ ਸਾਨੂੰ ਦਿੰਦਾ। ਇਹਦਾ ਉਹ ਕਮਿਸ਼ਨ ਲੈਂਦਾ, ਉਹ ਵਿਚੋਲੀਆ ਨਹੀਂ। ਪਹਿਲਾਂ ਦੱਸੋ ਤੁਸੀਂ ਵਿਚੋਲੀਆ ਕਿਹਨੂੰ ਕਹਿੰਦੇ ਹੋ? ਕੋਈ ਜਵਾਬ ਨਹੀਂ। ਫਿਰ ਇਹ ਜਿਹੜਾ ਕਾਨੂੰਨ ਹੈ, ਇੱਕ ਐਡੀ ਲੰਬੀ ਲਿਸਟ ਮੈਂ ਨਾਲ ਲਾ ਕੇ ਦਿੱਤੀ ਹੈ ਵੀ ਆਹ ਸੰਵਿਧਾਨ ਦੀਆਂ ਧਾਰਾਂ ਨੇ ਜਿੱਥੇ ਤੁਸੀਂ ਇਹਦਾ ਉਲੰਘਣਾ ਕੀਤੀ ਹੈ। ਖੇਤੀ ਰਾਜਾਂ ਦਾ ਵਿਸ਼ਾ ਹੈ, ਇਹਦੇ 'ਚ ਸੈਂਟਰ ਦਖਲ ਨਹੀਂ ਦੇ ਸਕਦੀ। ਤਿੰਨ ਤਰ੍ਹਾਂ ਦੀਆਂ ਲਿਸਟਾਂ ਨੇ ਸੰਵਿਧਾਨ ਦੇ ਵਿੱਚ, ਇੱਕ ਸਟੇਟ ਲਿਸਟ, ਇੱਕ ਯੂਨੀਅਨ ਲਿਸਟ, ਇੱਕ ਕੰਕਰੈਂਟ ਲਿਸਟ। ਸਟੇਟ ਲਿਸਟ ਹੈ ਜਿੱਥੇ ਸਿਰਫ ਸੂਬੇ ਦੀ ਸਰਕਾਰ ਦਖਲ ਦੇ ਸਕਦੀ, ਉੱਥੇ ਜੋ ਮਰਜ਼ੀ ਕਾਨੂੰਨ ਬਣਾਵੇ, ਜੋ ਮਰਜ਼ੀ ਟੈਕਸ ਲਾਵੇ। ਪਲੇਟਫਾਰਮਾਂ ਤੇ ਬੈਠ ਕੇ ਅਸੀਂ ਕਿਹਾ ਵੀ ਅਸੀਂ ਪੈਸੇਂਜਰ ਗੱਡੀਆਂ ਨਹੀਂ ਚੱਲਣ ਦੇਣੀਆਂ, ਮਾਲ ਗੱਡੀਆਂ ਨੂੰ ਅਸੀਂ ਰੋਕਦੇ ਨਹੀਂ। ਦੋ ਦਿਨ ਇਹਨਾਂ ਨੇ ਗੱਡੀਆਂ ਚਲਾਈਆਂ ਔਰ ਇਹ ਤੋਂ ਵੱਡੀ ਮਿਸਾਲ ਕੀ ਹੋਏਗੀ ਵੀ ਜਦੋਂ ਗੱਡੀਆਂ ਇੱਕਦਮ ਚੱਲੀਆਂ ਤਾਂ ਕਿਤੇ ਰੇਲ ਟਰੈਕ ਤੇ ਕੋਈ ਨੁਕਸ ਨਹੀਂ ਸੀ। ਦੋ ਦਿਨ ਚੱਲੀਆਂ ਗੱਡੀਆਂ, ਇੱਕ ਸੌ ਨੱਬੇ ਗੱਡੀਆਂ ਚੱਲੀਆਂ। ਦੋ ਦਿਨ ਦੇ ਬਾਅਦ ਆਪਣੇ ਆਪ ਹੀ ਗੱਡੀਆਂ ਬੰਦ ਕਰਤੀਆਂ। ਹੁਣ ਉਹਦੇ ਨਾਲ ਪੰਜਾਬ ਦਾ ਕੀ ਹੋ ਰਿਹਾ? ਜਿਹੜੇ ਐਕਸਪੋਰਟਰ ਨੇ ਉਹਨਾਂ ਦਾ ਨੁਕਸਾਨ ਹੋ ਰਿਹਾ। ਜਿਹੜੇ ਤੁਹਾਡੇ ਕੋਲਾ ਖਤਮ ਹੋ ਗਿਆ, ਉਹ ਬਿਜਲੀ ਨਹੀਂ ਆ ਰਹੀ, ਤੁਹਾਡੀਆਂ ਖਾਦਾਂ ਨਹੀਂ ਆ ਰਹੀਆਂ। ਔਰ ਕਮਾਲ ਇਹ ਹੈ, ਤੁਸੀਂ ਹੋਰ ਹੈਰਾਨ ਹੋਵੋਗੇ, ਮੈਂ ਤਾਂ ਸਾਰਾ ਇਹ ਇਹਨਾਂ ਗੱਲਾਂ ਤੇ ਅੱਖ ਰੱਖਦਾ, ਇਹੋ ਜਿਹੀ ਪਾਲਿਸੀ ਹੈ ਵੀ ਪੰਜਾਬ 'ਚ ਦੋ ਕਾਰਖਾਨੇ ਨੇ ਖਾਦ ਦੇ, ਨੰਗਲ ਤੇ ਬਠਿੰਡਾ। ਇੱਥੇ ਦੀ ਖਾਦ ਦੀ ਐਲੋਕੇਸ਼ਨ ਸੈਂਟਰ ਕਰਦਾ ਐਲੋਕੇਸ਼ਨ, ਉਹ ਤਾਂ ਹੈ ਮੱਧ ਪ੍ਰਦੇਸ਼ ਨੂੰ ਤੇ ਦੱਖਣੀ ਸੂਬਿਆਂ ਨੂੰ। ਸਾਨੂੰ ਐਲੋਕੇਸ਼ਨ ਹੁੰਦੀ ਹੈ ਗੁਜਰਾਤ ਦੇ ਜਿਹੜੇ ਕਾਂਡਲਾ ਤੋਂ ਤੇ ਨਰਮਦਾ ਯੂਰੀਏ ਦੀ। ਸਾਨੂੰ ਸਾਊਥ ਤੋਂ ਰੇਲਾਂ ਭਰ ਕੇ ਇੱਥੇ ਨੂੰ ਆਈ ਜਾਂਦੀਆਂ, ਇੱਥੇ ਦੀਆਂ ਰੇਲਾਂ ਭਰ ਕੇ ਉੱਧਰ ਜਾਈ ਜਾਂਦੀਆਂ। ਸਾਡੇ ਦੋ ਕਾਰਖਾਨੇ ਜਿਹੜੇ ਕੰਪਲੈਕਸ ਖਾਦਾਂ ਬਣਾਉਂਦੇ ਨੇ, ਯੂਰੀਆ ਬਣਾਉਂਦੇ ਨੇ, ਇਹ ਕਿਉਂ ਨਹੀਂ ਪੰਜਾਬ ਦੀ ਪੰਜਾਬ 'ਚ ਰੱਖਦੇ? ਖਰਚਾ ਘਟੂ, ਟਰਾਂਸਪੋਰਟੇਸ਼ਨ ਕਾਸਟ ਬਚੂ।
ਇਹ ਨੁਕਸਾਨ ਨਹੀਂ ਹੋਊ ਪੰਜਾਬ ਨੂੰ?
ਦੇਖੋ, ਜਦੋਂ ਇੱਕ ਬੰਦੇ ਨੇ ਸੋਚ ਅਪਣਾ ਲਈ ਵੀ ਮੈਂ ਦੁਸ਼ਮਣ ਵਾਂਗੂ ਹੀ ਲੜਨਾ ਜਾਂ ਪੰਜਾਬ ਨੂੰ ਦੂਜੇ ਨੂੰ।
ਜੀ
ਇੱਕ ਇਹ ਤਾਂ ਗੱਲ ਹੁੰਦੀ ਹੈ ਸਮਝੌਤੇ ਦੀ, ਇਹ ਗੱਲ ਹੁੰਦੀ ਹੈ ਕਿਸੇ ਟੇਬਲ 'ਤੇ ਬੈਠ ਕੇ ਗੱਲ ਕਰਨ ਦੀ।
ਜੀ ਜੀ
ਜਦੋਂ ਉਸ ਵੀ ਅਸੀਂ ਸਮਝੌਤਾ ਕਰਨਾ ਨਹੀਂ, ਜੋ ਅਸੀਂ ਕਰ ਲਿਆ ਅਸੀਂ ਠੀਕ ਹਾਂ। ਜਦੋਂ ਬੰਦਾ ਇਹ ਸਮਝੇ ਮੈਂ ਠੀਕ ਹਾਂ ਅਤੇ ਮੈਂ ਉਹਨੂੰ ਸਿੱਧ ਕਰਨਾ ਵੀ ਮੈਂ ਜੋ ਕੀਤਾ ਉਹ ਠੀਕ ਕੀਤਾ, ਅਤੇ ਉਦੋਂ ਫਿਰ ਉਹਦੇ ਲਈ ਉਹ ਹੋਰ ਨੁਕਸਾਨ ਕਰਦਾ।
ਜੀ
ਜਿਵੇਂ ਕਹਿੰਦਾ ਇੱਕ ਝੂਠ ਜਦੋਂ ਅਸੀਂ ਬੋਲ ਲੈਂਦੇ ਹਾਂ, ਉਹਨੂੰ ਝੂਠ ਨੂੰ ਛੁਪਾਉਣ ਦੇ ਲਈ ਸਾਨੂੰ ਦਸ ਝੂਠ ਹੋਰ ਬੋਲਣੇ ਪੈਂਦੇ ਨੇ। ਅਤੇ ਮੈਨੂੰ ਇਹ ਲੱਗਦਾ ਵੀ ਇੱਕ ਉਹਨਾਂ ਨੇ ਗਲਤੀ ਕਰ ਲਈ, ਹੁਣ ਉਹ ਗਲਤੀ ਨੂੰ ਸਹੀ ਸਿੱਧ ਕਰਨ ਦੇ ਲਈ ਅੱਗੇ ਤੋਂ ਅੱਗੇ ਗਲਤੀਆਂ ਕਰਦੇ ਜਾਂਦੇ ਨੇ।
ਜੀ।
ਜਦੋਂ ਬੰਦਾ ਉਹ ਕਹਿੰਦੇ ਗਲਤੀਆਂ ਦਾ ਜਾਂ ਪਾਪਾਂ ਦਾ ਪੰਡ ਜਿਹੜੀ ਭਰ ਜਾਂਦੀ ਆ, ਅਤੇ ਹੌਲੀ ਹੌਲੀ ਫਿਰ ਬੰਦਾ ਆਪਦੇ ਆਪ ਉਸ ਪਾਪਾਂ ਦੇ ਢੇਰ ਦਬ ਜਾਂਦਾ।
ਤੇ ਜਿਹੜਾ ਇਹ ਕੱਲ੍ਹ ਮੁੱਖ ਮੰਤਰੀ ਨੇ ਸਾਰੇ ਪਰ ਪਰ ਲੈ ਕੇ ਗਏ ਨੇ ਟੀਮ ਆਪਦੀ, ਸਾਰੇ ਐਮ ਐਲ ਏ ਉੱਥੇ ਗਏ ਨੇ, ਲੱਗਦਾ ਕੋਈ ਉਸ ਚੀਜ਼ ਦੇ ਨਾਲ ਕੋਈ ਫਰਕ ਪੈ ਜੂ ਕਿ ਇਹ ਵੀ ਰਾਜਨੀਤੀਆਂ ਹੀ ਨੇ?
ਨਹੀਂ, ਇਹ ਜਿਹੜੇ ਪੋਲੀਟੀਕਲ ਲੋਕ ਹੁੰਦੇ ਨੇ, ਇਹਨਾਂ ਨੇ ਤਾਂ ਕਿਸੇ ਵੀ ਮੂਵਮੈਂਟ ਨੂੰ ਆਪਦੇ ਹਿੱਤ ਦੇ ਲਈ ਜਾਂ ਆਪਦੀ ਵੋਟ ਬੈਂਕ ਦੇ ਲਈ ਵਰਤਣਾ ਹੁੰਦਾ। ਅਤੇ ਉਹ ਹੁਣ ਹਰ ਦੋ ਦੋ ਹਜ਼ਾਰ ਬਾਈ ਆ ਵੀਹ ਸੌ ਬਾਈ ਆ ਰਿਹਾ, ਉਹਨੂੰ ਪਤਾ ਸਾਲ ਡੇਢ ਸਾਲ ਬਾਅਦ ਅਸੀਂ ਵੋਟਾਂ ਮੰਗਣ ਜਾਣੀਆਂ ਨੇ।
ਜੀ ਜੀ
ਜੇ ਅਸੀਂ ਅੱਜ ਇੰਨਾ ਇੰਨਾ ਕੁ ਨਹੀਂ ਕਰਾਂਗੇ, ਇੰਨਾ ਕੁ ਇਹ ਜਿਹੜੇ ਡਰਾਮੇਬਾਜ਼ੀ ਨਹੀਂ ਕਰਾਂਗੇ, ਤਾਂ ਅਸੀਂ ਇਹਨੂੰ ਕਿਵੇਂ ਕਹਾਂਗੇ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ? ਅਤੇ ਹੁਣ ਕਿਸੇ ਨੇ ਕੋਈ ਟਰੈਕਟਰ ਰੈਲੀ ਕੱਢੀ, ਕਿਸੇ ਨੇ ਕਿਸੇ ਨੇ ਪੰਥਾਂ ਤਖਤਾਂ ਤੋਂ ਚੱਲ ਕੇ ਆਪਦਾ ਅੰਦੋਲਨ ਕੀਤਾ, ਹੁਣ ਦਿੱਲੀ ਚਲੇ ਗਏ।
ਜੀ।
ਇਹ ਗੱਲਾਂ ਹੁਣ ਕਰਨ ਵਾਲੀਆਂ ਨਹੀਂ, ਇਹ ਗੱਲਾਂ ਜਦੋਂ ਕਾਨੂੰਨ ਬਣਨੇ ਸ਼ੁਰੂ ਹੋਣੇ ਉਦੋਂ ਕਰਨ ਵਾਲੀਆਂ ਸੀ। ਇਹ ਰੌਲਾ ਉਦੋਂ ਪਾਉਂਦੇ, ਦਿੱਲੀ ਉਦੋਂ ਬੈਠਦੇ ਜਦੋਂ ਹਲੇ ਕਾਨੂੰਨ ਲੋਕ ਸਭਾ ਤੇ ਰਾਜ ਸਭਾ 'ਚ ਪਾਸ ਹੋਣੇ ਸੀਗੇ, ਉਦੋਂ ਜਾ ਕੇ ਦਿੱਲੀ ਧਰਨੇ 'ਤੇ ਬੈਠਦੇ, ਉਦੋਂ ਬੈਠਦੇ ਰਾਜਘਾਟ 'ਤੇ, ਦੱਸਦੇ ਵੀ ਸਾਡੇ ਲਈ ਘਾਤਕ ਨੇ, ਕਿਉਂਕਿ ਕਿੰਨੀਆਂ ਮੀਟਿੰਗਾਂ ਹੋਈਆਂ ਨੇ ਇੱਥੇ ਦੇ ਸੈਕਟਰੀ ਜਾਂ ਫਾਈਨਾਂਸ ਮਿਨਿਸਟਰ, ਮੁੱਖ ਮੰਤਰੀ ਸਾਹਿਬ, ਸਾਰਿਆਂ ਨੇ ਮੀਟਿੰਗਾਂ ਅਟੈਂਡ ਕੀਤੀਆਂ ਨੇ। ਖਰੜਾ ਤਾਂ ਉਦੋਂ ਹੀ ਤਿਆਰ ਹੋਇਆ। ਜੇ ਉਦੋਂ ਉਦੋਂ ਤਾਂ ਪਤਾ ਲੱਗਿਆ ਸੀ ਨਾ ਵੀ ਪੰਜਾਬ ਲਈ ਘਾਤਕ ਨੇ, ਤੇ ਉਦੋਂ ਆਹ ਕੁਛ ਕਰਦੇ ਤਾਂ ਅੱਜ ਆਹ ਦਿਨ ਨਾ ਦੇਖਣੇ ਪੈਂਦੇ।
ਆਹੀ ਮੈਂ ਕਹਿਣ ਲੱਗਿਆ ਸੀਗਾ ਕਿ ਪੰਜ ਜੂਨ ਨੂੰ ਪਤਾ ਸੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਕਿ ਆਹ ਕੰਮ ਹੋਣਾ।
ਪਤਾ ਸੀ ਬਿਲਕੁਲ ਹੋਣਾ। ਹਾਂ,
ਜੇ ਉਦੋਂ ਪੰਜਾਬ ਦੇ ਕਿਸਾਨਾਂ ਨੂੰ ਜਾਂ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ, ਕਿਤੇ ਲੱਗਦਾ ਨਹੀਂ ਕਿ ਪਾਸ ਹੋਣਾ ਹੀ ਨਹੀਂ ਸੀ?
ਨਹੀਂ, ਜਿਹੜੇ ਹੁਣ ਕਹਿੰਦੇ ਨੇ ਸਾਰੇ ਜਿਹੜੇ ਸਾਡੇ ਐਮ ਐਲ ਏ ਨੇ ਜਾਂ ਵਿਰੋਧੀ ਜਾਂ ਸਾਡੀਆਂ ਪਾਰਟੀਆਂ ਨੇ ਵੀ ਆਓ ਚੱਲੋ ਆਪਾਂ ਦਿੱਲੀ ਚੱਲਦੇ ਹਾਂ, ਤੇ ਉਦੋਂ ਦਿੱਲੀ ਕੇ ਉਦੋਂ ਵਿਰੋਧੀ ਪਾਰਟੀ ਨੂੰ ਵੀ ਨਾਲ ਲੈ ਕੇ ਜਾਂਦੇ, ਕਿਸਾਨ ਜਥੇਬੰਦੀ ਨੂੰ ਨਾਲ ਲੈ ਕੇ ਜਾਂਦੇ ਤੇ ਸਾਰੇ ਕਿਸਾਨ ਵੀ ਨਾਲ ਹੁੰਦੇ। ਮੈਂ ਤਾਂ ਹੁਣ ਵੀ ਕਿਸਾਨਾਂ ਨੂੰ, ਉਹ ਇਕੱਲੇ ਗਏ ਨੇ, ਹੁਣ ਵੀ ਕਿਸਾਨਾਂ ਨੂੰ ਨਾਲ ਲੈ ਕੇ ਜਾਂਦੇ, ਉੱਥੇ ਰੈਲੀ ਰੱਖਦੇ, ਕਿਸਾਨਾਂ ਨੂੰ ਕਹਿੰਦੇ ਆਓ ਮੈਂ ਤੁਹਾਡੇ ਨਾਲ ਚੱਲਦਾ, ਮੈਂ ਤੁਹਾਡੀ ਅਗਵਾਈ ਕਰਦਾ, ਤੇ ਉੱਥੇ ਧਰਨਾ ਦਿੰਦੇ।
ਮੈਂ ਕਿਹਾ ਜੀ
ਹੁਣ ਜੋ ਜਥੇਬੰਦੀਆਂ ਅੱਜ ਇੰਡੀਆ ਲੈਵਲ 'ਤੇ ਜਥੇਬੰਦੀਆਂ ਨੇ ਬੰਦ ਦਾ ਐਲਾਨ ਕੀਤਾ, ਬੰਦ ਕੀਤਾ, ਤੇ ਇਹ ਇਹ ਸਰਕਾਰਾਂ ਨੂੰ ਇੱਥੇ ਬੈਠਣ ਆ ਕੇ ਦੇਖੋ, ਗਰਮੀਆਂ ਤੋਂ ਸ਼ੁਰੂ ਹੋ ਕੇ ਸਰਦੀਆਂ ਆ ਗਈਆਂ, ਅੱਜ ਵੀ ਰਾਤਾਂ ਨੂੰ ਲੋਕ ਜਿਵੇਂ ਖੇਤਾਂ ਦੇ ਵਿੱਚ ਸਰਦੀਆਂ 'ਚ ਕਿਸਾਨ ਖੇਤਾਂ 'ਚ ਮਰਦੇ ਨੇ, ਅੱਜ ਸੜਕਾਂ ਦੇ ਉੱਪਰ ਬੈਠੇ ਨੇ, ਰੇਲ ਰੇਲਵੇ ਲਾਈਨਾਂ 'ਤੇ ਬੈਠੇ ਨੇ। ਉਹ ਤਾਂ ਖੈਰ ਹੁਣ ਉੱਠ ਖੜ੍ਹੇ, ਮਤਲਬ ਛੱਡ ਤੇ ਉਹਨਾਂ ਨੂੰ ਤਾਂ ਖਾਲੀ ਕਰਤੇ ਕਿਉਂਕਿ ਟ੍ਰੇਨਾਂ ਆਉਣੀਆਂ ਜ਼ਰੂਰੀ ਨੇ।
ਛੱਡ ਤੇ।
ਅਤੇ ਅੱਜ ਇਹ ਲੀਡਰ ਕਿਉਂ ਨਹੀਂ ਬੈਠਦੇ ਉੱਥੇ ਜਾ ਕੇ ਤਰ ਇੱਕ ਦਿਨ ਜਾ ਕੇ ਅਤੇ ਆ ਕੇ ਫਿਰ ਆਰਾਮ ਨਾਲ ਆਪਦੇ ਮਹਿਲਾਂ 'ਚ ਬੈਠ ਜਾਣਗੇ।
ਜਦੋਂ ਤਿੰਨ ਮਹੀਨੇ ਲੋਕਡਾਊਨ ਰਿਹਾ, ਚਾਰ ਮਹੀਨੇ ਜੀ, ਉਦੋਂ ਪੰਜਾਬ ਦੇ ਵਿੱਚ ਇਹ ਗੱਲਾਂ ਨਹੀਂ ਹੋਈਆਂ ਕਿ ਲੋ ਬਲੈਕ ਆਊਟ ਹੋ ਜਾਊਗਾ ਲਾਈਟ ਦਾ, ਆਹ ਹੋ ਜਾਊਗਾ। ਅੱਜ ਇਹ ਇੱਕ ਜਾਣ ਬੁੱਝ ਕੇ ਆ ਕਿ ਵਾਕਈ ਹੀ ਇੱਦਾਂ ਦਾ ਕੋਈ ਸਿਚੁਏਸ਼ਨ ਹੈਗੀ ਆ?
ਨਹੀਂ, ਇਹਨਾਂ ਨੂੰ ਇਹ ਆ ਵੀ ਹੁਣ ਦੇਖੋ ਡਰ ਸੈਂਟਰ ਨੂੰ ਵੀ ਆ, ਡਰ ਸਟੇਟ ਸਰਕਾਰ ਨੂੰ ਵੀ ਆ। ਜਿੰਨੀ ਮੂਵਮੈਂਟ ਅੱਗੇ ਵੱਧ ਚੁੱਕੀ ਆ ਨਾ, ਜਿੰਨੇ ਲੋਕ ਇਕੱਠੇ ਹੋ ਚੁੱਕੇ ਨੇ, ਕੀ ਕਿਸਾਨ, ਕੀ ਨੌਜਵਾਨ, ਮਜ਼ਦੂਰ, ਸਾਡੇ ਆੜ੍ਹਤੀਏ, ਸਾਡੇ ਵਪਾਰੀ, ਸਾਡੇ ਟਰਾਂਸਪੋਰਟਰ, ਹਰ ਵਰਗ ਅੱਜ ਕਿਸਾਨਾਂ ਦੇ ਨਾਲ ਹੈ, ਕਿਉਂਕਿ ਇਹਨਾਂ ਤੋਂ ਉਹਨਾਂ ਨੇ ਵੋਟਾਂ ਲੈਣੀਆਂ ਨੇ। ਹੁਣ ਡਰ ਲੱਗਦਾ ਉਹਨਾਂ ਨੂੰ ਦੋ ਹਜ਼ਾਰ ਬਾਈ ਦਾ, ਅਤੇ ਜੇ ਹੁਣ ਉਹਨਾਂ ਨੂੰ ਇਹ ਆ ਵੀ ਕਿਸੇ ਤਰੀਕੇ ਨਾਲ ਜੇ ਕਿਤੇ ਡਰਾ ਕੇ ਇਹਨਾਂ ਨੂੰ ਇੱਥੋਂ ਉਠਾ ਲਈਏ ਤਾਂ ਸਾਡੀ ਟੈਨਸ਼ਨ ਖਤਮ ਆ, ਅਤੇ ਉਸ ਤੋਂ ਬਾਅਦ ਅਸੀਂ ਆਪਦਾ ਨਾਅਰਾ ਮਾਰ ਦਾਂਗੇ ਅਸੀਂ ਤੁਹਾਡਾ ਸਾਥ ਦਿੱਤਾ, ਅਤੇ ਅੱਜ ਵੀ ਅਸੀਂ ਸੈਂਟਰ ਵਿਰੁੱਧ ਬੋਲਦੇ ਹਾਂ।
ਸੋ ਬਹੁਤ ਬਹੁਤ ਧੰਨਵਾਦ।
ਸੱਚੀ ਗੱਲ ਕਹਿ ਦਿੰਦੇ ਹੁੰਦੇ ਤੇ ਅੱਜ ਤੁਹਾਡੇ ਤੇ ਦੁੱਗਣੀ ਭੀੜ ਆ ਤੁਹਾਡੇ ਨਾਲ, ਜੇ ਕੱਲ੍ਹ ਸਾਡੇ ਕਲਾਕਾਰ ਦੇ ਵਿੱਚੋਂ ਭੀੜ ਪੈ ਗਈ, ਮੈਨੂੰ ਲੱਗਦਾ ਤੁਸੀਂ ਸਾਡੇ ਨਾਲ ਖੜੋਗੇ। ਇਹ ਗੱਲ ਹੋਰ, ਅੱਜ ਇਹ ਆਪਾਂ ਜਦੋਂ ਰਹਿਰਾਸ ਸਾਹਿਬ ਪੜ੍ਹਦੇ ਆ ਉਦੋਂ ਸ਼ੋਰ ਦਾ ਵੀ ਦੁੱਖ ਦਾਰੂ ਸੁੱਖ ਰੋਗ ਪਿਆ। ਕਈ ਵਾਰੀ ਜਿਹੜਾ ਸੁੱਖ ਹੈ ਉਹ ਦੁੱਖਾਂ ਦਾ ਕਾਰਨ ਬਣ ਜਾਂਦਾ ਤੇ ਦੁੱਖ ਫਿਰ ਉਹਦੀ ਦਵਾਈ ਬਣ ਕੇ ਆਉਂਦੇ ਨੇ। ਅੱਜ ਤੁਸੀਂ ਸਾਰੇ, ਅੱਜ ਪਹਿਲਾਂ ਪੰਜਾਬ 'ਚ ਪੱਚੀ ਤਰੀਕ ਨੂੰ ਬੰਦ ਹੋਇਆ, ਅੱਜ ਨੈਸ਼ਨਲ ਲੈਵਲ ਤੇ ਬੰਦ ਹੈ। ਤੇ ਇਹ ਗੱਲ ਦਾ ਖਿਆਲ ਰੱਖਿਆ ਕਰੋ, ਅੱਜ ਤੁਹਾਡੇ ਜਿੰਨੇ ਵੀ ਤੁਸੀਂ ਆਏ ਹੋ ਆਪਣੇ ਹੱਥ 'ਚ ਅੱਜ ਕਿਸਾਨ ਯੂਨੀਅਨ ਦਾ ਝੰਡਾ ਹੈ। ਮੈਨੂੰ ਦੁੱਖ ਕਦੋਂ ਹੁੰਦਾ ਹੈ ਵੀ ਜਦੋਂ ਤੁਸੀਂ ਇਸ ਡੰਡੇ ਦੇ ਵਿੱਚ ਝੰਡਾ ਕਿਸੇ ਹੋਰ ਦਾ ਫਸਾ ਦਿੰਦੇ ਹੋ। ਪਹਿਲਾਂ ਸਾਨੂੰ ਝੰਡਾ ਇੱਕ ਕਰਨਾ ਪਊਗਾ। ਇਹ ਸ਼ੰਭੂ ਬਾਰਡਰ ਤੇ ਮੈਂ ਜਾ ਕੇ ਆਇਆ, ਮੈਂ ਉੱਥੇ ਵੀ ਗੱਲ ਕਹੀ, ਅੱਜ ਅੱਜ ਸਾਰੀ ਜਗ੍ਹਾ ਤੇ ਬੰਦ ਹੈ, ਵੱਡੇ ਵੱਡੇ ਇਕੱਠ ਨੇ, ਕਿਤੇ ਘੱਟ ਹੈ ਕਿਤੇ ਵੱਧ ਹੈ। ਅੱਜ ਤੁਸੀਂ ਕਿਸਾਨ ਯੂਨੀਅਨ ਦਾ ਡੰਡੇ ਝੰਡਾ ਫੜਾਈ ਬੈਠੇ ਹੋ। ਮੈਂ ਉਹਨੂੰ ਕਿਹਾ, ਮੈਨੂੰ ਇਹ ਗੱਲ ਦਾ ਤੁਸੀਂ ਮੈਨੂੰ ਜਵਾਬ ਦਿਓ। ਜਦੋਂ ਇੱਕ ਪਾਰਟੀ ਨੇ ਤਖਤਾਂ ਤੋਂ ਰੈਲੀ ਕੱਢੀ, ਉੱਥੇ ਹਜ਼ਾਰਾਂ ਦੀ ਗਿਣਤੀ ਬੰਦੀ, ਉਹ ਪਾਕਿਸਤਾਨ ਤੋਂ ਆਏ ਸੀ, ਉਹ ਕੌਣ ਸੀ ਜਿਹੜੀ ਉੱਥੋਂ ਰੈਲੀ ਕੱਢੀ? ਤੁਹਾਡੇ ਵਿੱਚੋਂ ਸੀ ਨਾ। ਤੁਸੀਂ ਫਿਰ ਜਦੋਂ ਉੱਥੇ ਜਾਣਾ ਸੀ, ਉੱਥੇ ਕਿਸਾਨ ਦਾ ਝੰਡਾ ਲਾਇਆ। ਰੱਬ ਦੀ ਰਜ਼ਾ ਜਨਾ ਇੱਕ ਨੀਵਾਂ ਹੋ ਕੇ ਚੱਲੀ ਪੁੱਤ, ਮੈਨੂੰ ਮਾਪਿਆਂ ਸਿਖਾਈਆਂ ਗੱਲਾਂ ਸਾਰੀਆਂ, ਪੀਰਾਂ ਦੀ ਦੁਆ ਹੋਵੇ ਦੋਸਤਾਂ ਦਾ ਸਾਥ ਮਿਲੇ, ਅਸੀਸਾਂ ਮਾਵਾਂ ਦੀਆਂ ਮਿਲਣ ਪਿਆਰੀਆਂ, ਇਸੇ ਤਰ੍ਹਾਂ ਦਿਲ 'ਚ ਵਸਾ ਕੇ ਰੱਖਣ ਸਾਰੇ ਮੈਨੂੰ, ਪੰਜਾਂ ਪਾਣੀਆਂ ਦੇ ਗੀਤ ਸਦਾ ਗਾਵਾਂ ਦੋਸਤੋ, ਹੱਸਦਾ ਪੰਜਾਬ ਰਹੇ ਖੁਸ਼ੀਆਂ ਤੇ ਖੇੜਿਆਂ 'ਚ, ਸੁਖੀ ਰੱਬ ਕੋਲੋਂ ਮੰਗਦਾ ਦੁਆਵਾਂ ਦੋਸਤੋ, ਸੁਖੀ ਰੱਬ ਕੋਲੋਂ ਮੰਗਦਾ ਦੁਆਵਾਂ ਦੋਸਤੋ। ਮੈਂ ਕੋਈ ਪੋਲੀਟੀਕਲ ਬੁਲਾਰਾ ਨਹੀਂ, ਮੇਰਾ ਕਿਸੇ ਪੋਲੀਟੀਕਲ ਪਾਰਟੀ ਨਾਲ ਕੋਈ ਸੰਬੰਧ ਨਹੀਂ। ਅਸੀਂ ਕਲਾਕਾਰ ਲੋਕ ਤੁਹਾਡੀ ਸੁੱਖ ਮੰਗਣ ਵਾਲੇ ਲੋਕ ਹਾਂ, ਹਮੇਸ਼ਾ ਤੁਹਾਡੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣ ਵਾਲੇ ਲੋਕ ਹਾਂ। ਹੁਣ ਤੱਕ ਅਸੀਂ ਜਿੰਨੀ ਵੀ ਸ਼ਮੂਲੀਅਤ ਕੀਤੀ ਹੈ, ਜਦੋਂ ਕਦੇ ਤੁਹਾਨੂੰ ਖੁਸ਼ੀ ਦਾ ਮੌਕਾ ਤੁਹਾਡੇ ਘਰ ਦੇ ਵਿੱਚ ਆਇਆ, ਪਰਿਵਾਰ ਦੇ ਵਿੱਚ ਆਇਆ, ਤੁਸੀਂ ਸਾਨੂੰ ਯਾਦ ਕੀਤਾ, ਬੁਲਾਇਆ ਤੇ ਅਸੀਂ ਹਾਜ਼ਰ ਹੋਏ। ਅਸੀਂ ਕੋਸ਼ਿਸ਼ ਕੀਤੀ ਤੁਹਾਡੀਆਂ ਖੁਸ਼ੀਆਂ ਨੂੰ ਵਧਾਉਣ ਦੀ, ਕਿਉਂਕਿ ਸਿਆਣੇ ਕਹਿੰਦੇ ਨੇ ਵੀ ਕਹਿੰਦੇ ਗਮੀ ਵੰਡਾਇਆਂ ਘਟ ਜਾਂਦੀ ਹੈ, ਖੁਸ਼ੀ ਵੰਡਾਇਆਂ ਦੁੱਗਣੀ। ਤੇ ਹੁਣ ਅਸੀਂ ਮਹਿਸੂਸ ਕੀਤਾ ਵੀ ਜੇ ਅਸੀਂ ਤੁਹਾਡੀਆਂ ਖੁਸ਼ੀਆਂ ਦੁੱਗਣੀਆਂ ਕੀਤੀਆਂ ਨੇ ਤੇ ਅੱਜ ਦੁੱਖ ਦੀ ਘੜੀ ਆਈ ਹੈ ਤਾਂ ਅਸੀਂ ਦੁੱਖ ਵੰਡਾਉਣ ਲਈ ਸਾਡਾ ਫਰਜ਼ ਬਣਦਾ ਹੈ। ਤੇ ਅਸੀਂ ਦੁੱਖ ਵੰਡਾਉਣ ਲਈ ਅੱਜ ਸਾਰੇ ਕਲਾਕਾਰ, ਜੋ ਬਿਪਤਾ ਸਾਡੇ ਕਿਸਾਨ ਭਾਈਚਾਰੇ ਤੇ ਪਈ ਆ, ਸਾਡੇ ਪੰਜਾਬ ਦੇ ਉੱਪਰ ਪਈ ਹੈ, ਤੇ ਉਹਦੇ ਲਈ ਤੁਹਾਡੇ ਨਾਲ ਸਹਿਯੋਗ ਕਰਨ ਲਈ ਸਾਰੇ ਇਕੱਠੇ ਹੋਏ ਆ, ਕਿਉਂਕਿ ਪੋਲੀਟੀਕਲੀ ਗੱਲਾਂ ਸਾਨੂੰ ਕਰਨਾ ਨਹੀਂ ਆਉਂਦੀਆਂ ਕਲਾਕਾਰਾਂ ਨੂੰ। ਅਸੀਂ ਦਿਲ ਦੇ ਵੀ ਸਿੱਧੇ ਹੁੰਦੇ ਆ ਤੇ ਗਾਉਂਦੇ ਵੀ ਸਿੱਧਾ ਤੇ ਗੱਲਾਂ ਵੀ ਸਿੱਧੀਆਂ ਕਰਦੇ ਆ ਤੇ ਸੱਚੇ ਵੀ ਹੁੰਦੇ ਆ ਤੇ ਗੱਲਾਂ ਵੀ ਸੱਚੀਆਂ ਕਰਦੇ ਆ। ਕਿਉਂਕਿ ਮੇਰਾ ਜੇ ਪੁੱਛੋ ਪੋਲੀਟੀਕਲ ਲੋਕਾਂ ਦੇ ਬਿਲਕੁਲ ਵਿਸ਼ਵਾਸ ਨਹੀਂ, ਜੇ ਕਿਤੇ ਟੀਵੀ ਤੇ ਵੀ ਕਿਸੇ ਦਾ ਬਿਆਨ ਆਉਂਦਾ ਹੋਵੇ ਜਾਂ ਪੋਲੀਟੀਕਲ ਖਬਰ ਚੱਲਦੀ ਹੋਵੇ, ਮੈਂ ਫਟਾਫਟ ਚੈਨਲ ਚੇਂਜ ਕਰ ਦਿੰਦਾ। ਪਹਿਲਾਂ ਤਾਂ ਮੈਂ ਅੱਖਾਂ ਬੰਦ ਕਰਦਾ ਹੁੰਦਾ, ਬਾਅਦ 'ਚ ਮੈਂ ਰਿਮੋਟ ਚੱਕਦਾ, ਮੈਂ ਚੈਨਲ ਅਗਲਾ ਲਾ ਦਿੰਦਾ, ਕਿਉਂਕਿ ਪਤਾ ਵੀ ਇਹਨਾਂ ਨੇ ਗੱਪਾਂ ਹੀ ਸੁਣਾਉਣੀਆਂ ਨੇ। ਕਿਉਂਕਿ ਮੈਂ ਤਾਂ ਗੱਲ ਇੱਕ ਬਜ਼ੁਰਗ ਸ਼ੇਰ ਸੁਣਾਉਂਦੇ ਪੁਰਾਣਾ, ਸ਼ਾਇਦ ਮੈਨੂੰ ਪੂਰਾ ਨਾਮ ਹੀ ਆਉਂਦਾ ਹੋਵੇ, ਉਹ ਕਹਿੰਦੇ ਹਮਾਰੀ।
किश्ती वहां डूबी यहाँ पानी कम था, हमको तो अपनों ने मारा, गैरों में कहाँ दम था। ਸਾਨੂੰ ਆਪਣਿਆਂ ਨੇ ਮਾਰਿਆ। ਕਿਉਂਕਿ ਮੈਨੂੰ ਗੱਲ ਯਾਦ ਆਉਂਦੀ ਹੈ ਕਿ ਜੇ ਸਾਡੇ ਆਪਦੇ ਚੱਜ ਦੇ ਹੁੰਦੇ, ਸਾਡੀ ਪੰਜਾਬ ਦੀ ਨੁਮਾਇੰਦਗੀ ਕਰਨ ਵਾਲੇ ਲੋਕ ਚੱਜ ਦੇ ਹੁੰਦੇ, ਤਾਂ ਅੱਜ ਆਹ ਦਿਨ ਨਾ ਦੇਖਣਾ ਪੈਂਦਾ, ਸਾਨੂੰ ਦਿੱਲੀ ਦੇ ਵਿੱਚ ਧਰਨੇ ਨਾ ਲਾਉਣੇ ਪੈਂਦੇ ਤੇ ਸਾਨੂੰ ਕੁਛ ਤੋਂ ਮੰਗਣਾ ਪੈਂਦਾ। ਸਾਡਾ ਪੰਜਾਬ ਵਿੱਚ ਪੈਰੀ ਹੁੰਦਾ, ਸਾਡੇ ਕਿਸਾਨਾਂ ਨੂੰ ਖੁਦਕੁਸ਼ੀਆਂ ਨਾ ਕਰਦੇ। ਸਾਨੂੰ ਵੀ ਸਾਡੇ ਬੈਠਕਾਂ ਨੇ ਰੰਡੇ ਕੀਤਾ। ਉਹ ਕਹਿੰਦਾ ਕਿਵੇਂ ਮਾਰਿਆ ਫੁੱਫੜ ਨੂੰ? ਕਹਿੰਦੇ ਵੱਡੇ ਬੈਠਕ ਨੇ ਛੋਟਾ ਬੈਠਕਾ ਢਾਹ ਲਿਆ। ਕਹਿੰਦਾ ਤੇਰਾ ਫੁੱਫੜ ਹਟਾਉਣ ਆਇਆ, ਕਹਿੰਦੀ ਪਹਿਲਾਂ ਵੱਡੇ ਨੇ ਸਿੰਗਾਂ ਤੇ ਚੱਕ ਲਿਆ, ਉਹ ਉਹਨੇ ਛੱਡਿਆ, ਕਹਿੰਦੀ ਦੂਜੇ ਨੂੰ ਦੂਜੀ ਨੂੰ ਛਡਾਇਆ ਸੀ, ਮੁੜ ਕੇ ਉਹਨੇ ਸਿੰਗਾਂ ਤੇ ਚੱਕ ਲਿਆ। ਇਹ ਕੋਈ ਸਾਡੇ ਨਾਲ ਹੁੰਦਾ। ਇੱਕ ਪਾਰਟੀ ਸੱਤਾ ਦੇ ਵਿੱਚ ਹੁੰਦੀ ਆ, ਰਾਜ ਕਰਦੀ ਹੁੰਦੀ ਆ, ਉਹ ਦੂਜੀ ਪਾਰਟੀ ਨੂੰ ਤੰਗ ਕਰਨ ਲੱਗ ਜਾਂਦੀ ਆ। ਉਹ ਅਸੀਂ ਉਹਤੇ ਉਹ ਯਾਰ ਇਹਨਾਂ ਦਾ ਬੜਾ ਮਾੜਾ ਹੋ ਰਿਹਾ, ਇਹਨਾਂ ਦਾ ਤਾਂ ਧੱਕਾ ਹੋ ਰਿਹਾ, ਅਸੀਂ ਮੁੜ ਕੇ ਉਹਨੂੰ ਸੱਤਾ ਦੇ ਦਿੰਦੇ ਆ। ਉਹ ਪਹਿਲਾਂ ਪਹਿਲਾਂ ਸਿੰਗਾਂ ਤੇ ਚੱਕਿਆ ਹੁੰਦਾ, ਸਾਡਾ ਨਾਲ ਦੀ ਨਾਲ ਦੂਜਾ ਚੱਕ ਲੈਂਦਾ, ਮੁੜ ਕੇ ਪੰਜ ਸੌ ਚੱਕੀ ਦਾ ਗੱਲ ਸਿੱਟੇ ਕਿ ਝੂਠੇ ਨੂੰ ਦੱਸ ਦਿਓ। ਜਿੰਨਾ ਚਿਰ ਅਸੀਂ ਨਾ ਬੈਠ ਕੇ ਤੋਂ ਖਹਿੜਾ ਨਹੀਂ ਨਾ ਛਡਾਉਂਦੇ, ਓਨਾ ਚਿਰ ਸਾਡਾ ਹੱਲ ਨਹੀਂ ਹੋਣਾ। ਨਹੀਂ ਤਾਂ ਇੱਕ ਇੱਕ ਬੈਠ ਕੇ ਸਿੱਟਿਆ ਕਰੂਗਾ ਤੇ ਦੂਜਾ ਚੱਕ ਲਿਆ ਕਰੂਗਾ। ਇਸ ਕਰਕੇ ਮੈਂ ਇਹ ਸਾਡੇ ਜਿਹੜੇ ਕਲਾ ਅਸੀਂ ਅੱਜ ਆਏ ਹਾਂ, ਮੈਂ ਪਹਿਲਾਂ ਕਿਹਾ ਅਸੀਂ ਥੋੜ੍ਹਾ ਜਿਹਾ ਸੁਚੇਤ ਹੁੰਦੇ ਹਾਂ। ਆਮ ਲੋਕਾਂ ਦਾ ਕਲਾਕਾਰ ਜਿਹੜਾ ਹੁੰਦਾ, ਕਿਉਂਕਿ ਲੋਕਾਂ ਦੇ ਰੂਬਰੂ ਹੋਣਾ ਹੁੰਦਾ, ਲੋਕਾਂ ਦੇ ਦਿਲ ਦੀ ਗੱਲ ਕਰਨੀ ਹੁੰਦਾ, ਲੋਕਾਂ ਦੇ ਦਿਲ ਦੀ ਗੱਲ ਸਮਝਣੀ ਹੁੰਦੀ ਹੈ, ਉਹਨੂੰ ਥੋੜ੍ਹਾ ਜਿਹਾ ਸੁਚੇਤ ਰਹਿਣਾ ਪੈਂਦਾ। ਇੱਕ ਗੱਲ ਤੁਸੀਂ ਨੋਟ ਕਰਿਓ, ਸੁਚੇਤ ਕਿਵੇਂ ਰਹਿੰਦਾ? ਜਦੋਂ ਜੰਮੂ ਕਸ਼ਮੀਰ ਪਹਿਲਾਂ ਆਉਣਾ ਸੀਗਾ, ਜਦੋਂ ਕਹਿੰਦੇ ਬੰਦੇ ਨੇ ਕਿਸੇ ਪਹਿਰਾਵੇ ਦਾ ਨਿਗਾਹ ਮਾਰੀ ਕਿਤੇ, ਜਦੋਂ ਬੰਦਾ ਸਵੇਰੇ ਤਿਆਰ ਹੋ ਕੇ ਘਰੋਂ ਨਿਕਲੇ ਨਾ, ਕਦੇ ਦੇਖਿਓ, ਉਹਨੂੰ ਦੇਖ ਕੇ ਤੁਹਾਨੂੰ ਪਤਾ ਲੱਗ ਜੂ ਬੰਦਾ ਕਿੱਧਰ ਨੂੰ ਚੱਲਿਆ। ਬਜ਼ੁਰਗ ਬਹੁਤ ਅੰਦਾਜ਼ਾ ਲਾਉਂਦੇ ਹੁੰਦੇ ਸੀ, ਕਹਿੰਦੇ ਜੇ ਕਿਤੇ ਬੰਦੇ ਨੇ ਚਿੱਟਾ ਕੁੜਤਾ ਪਜਾਮਾ ਪਾਇਆ, ਫਿੱਕੇ ਜਿਹੇ ਰੰਗ ਦੀ ਪੱਗ ਬੰਨੀ ਹੈ, ਚਿਹਰਾ ਥੋੜ੍ਹਾ ਉਤਰਿਆ ਹੈ, ਉਹ ਦੇਖ ਕੇ ਪਤਾ ਲੱਗ ਜੂ ਜਾਂ ਤਾਂ ਮਰਗ ਦੇ ਭੋਗ ਤੇ ਚੱਲਿਆ ਜਾਂ ਸੰਸਕਾਰ ਤੇ ਚੱਲਿਆ। ਜੇ ਕਿਤੇ ਕੋਟ ਪੈਂਟ ਪਾਇਆ, ਟਾਈ ਟੂਈ ਲਾਈ ਹੈ, ਪਰਫਿਊਮ ਛਿੜਕਿਆ ਹੋਇਆ, ਫਿਰ ਲਾਓ ਮੈਂ ਵਿਆਹ ਦੀ ਪਾਰਟੀ ਤੇ ਚੱਲਿਆ। ਇਸੇ ਤਰ੍ਹਾਂ ਅਸੀਂ ਵੀ ਅਸੀਂ ਦੂਜਾ ਅੰਦਾਜ਼ਾ ਥੋੜ੍ਹਾ ਜਿਹਾ ਵੱਧ ਲਾ ਲੈਂਦੇ ਹਾਂ। ਤੁਸੀਂ ਮੋਦੀ ਬਾਬੂ ਮੋਦੀ ਸਾਹਿਬ ਬਾਰੇ ਕਦੇ ਸੋਚੋ ਸੋਚੋ ਨਾ, ਮੋਦੀ ਸਾਹਿਬ ਨੇ ਕੁੜਤਾ ਪਜਾਮਾ ਪਾ ਕੇ ਕੱਲੀ ਦਾੜ੍ਹੀ ਵਧਾ ਲਈ ਸੀ, ਉਦੋਂ ਮੈਂ ਅੰਦਾਜ਼ਾ ਲਾਇਆ ਸੀ ਜੰਮੂ ਕਸ਼ਮੀਰ ਵੱਲ ਜਾਊਗਾ, ਤਿੰਨ ਸੌ ਸੱਤਰ ਕੰਮ ਕਰਤੀ, ਪੰਜਾਬੀ ਖਤਮ ਕਰਤੀ। ਉਹ ਤੋਂ ਬਾਅਦ ਫਿਰ ਮੁੱਛਾਂ ਵਧਾ ਲਈਆਂ, ਫਿਰ ਮੁੱਛਾਂ ਦਾ ਪਰਫਿਊਮ ਲੱਗ ਗਿਆ, ਮੈਂ ਹੁਣ ਪੰਜਾਬ ਵੱਲ ਨੂੰ ਆਊਗਾ, ਪੰਜਾਬ ਵੱਲ ਨੂੰ ਆ ਗਿਆ। ਹੁਣ ਉਹਨੂੰ ਇਹ ਨਹੀਂ ਪਤਾ ਵੀ ਮੋਦੀ ਸਾਹਿਬ ਜੇ ਤੁਹਾਡਾ ਮੁੱਛਾਂ ਤੇ ਹੱਥ ਹੈ ਤਾਂ ਅੱਗੇ ਵੀ ਪੰਜਾਬ ਵਾਲਾ ਜੱਟ ਹੀ ਮੰਨਣ ਵਾਲਾ ਵੀ ਨਹੀਂ ਹੈਗਾ। ਜਗਾਰਾ ਛੱਡਦਾ ਕਰੋ ਗੱਲ ਚੰਗੀ ਲੱਗਦੀ ਹੁੰਦੀ ਹੈ, ਕਿਉਂਕਿ ਅਸੀਂ ਝੁਕ ਨਹੀਂ ਸਕਦੇ, ਅਸੀਂ ਡਰ ਨਹੀਂ ਸਕਦੇ, ਅਸੀਂ ਅੜਨਾ ਜਾਣਦੇ ਹਾਂ। ਮੈਨੂੰ ਸਭ ਤੋਂ ਖੁਸ਼ੀ ਦੀ ਗੱਲ ਇਹ ਆ ਵੀ ਗੁਰੂ ਕੀ ਫੌਜ ਜਿੱਥੇ ਬੈਠੀ ਹੋਵੇ ਨਾ, ਉੱਥੇ ਦਾ ਵੈਸੀ ਜਿੱਤ ਦੇ ਨਿਸ਼ਾਨ ਹੁੰਦੇ ਨੇ, ਝੰਡੇ ਗੱਡੇ ਜਾਂਦੇ ਨੇ ਉੱਥੇ। ਤੇ ਮੋਦੀ ਸਾਹਿਬ ਪੰਜਾਬ ਵੱਲ ਆ ਗਏ। ਪੰਜਾਬ ਵੱਲ ਆਏ ਵੀ ਕਿੱਥੇ? ਬਾਹਰ ਕਿਹਨਾਂ ਪਾਲਿਆ? ਜੱਟਾਂ ਨਾਲ, ਜਿਹੜੇ ਖੇਤੀਬਾੜੀ ਕਰਦੇ ਨੇ। ਖੇਤੀਬਾੜੀ ਕਿੱਥੇ ਹੁੰਦੀ ਹੈ? ਪਿੰਡਾਂ 'ਚ। ਜੱਟ ਰਹਿੰਦੇ ਨੇ ਪਿੰਡਾਂ 'ਚ। ਸਾਡੇ ਸਿਆਣੇ ਬਜ਼ੁਰਗ ਖੜੇ ਨੇ, ਇੱਕ ਕਥਨ ਕਹਿੰਦੇ ਹੁੰਦੇ ਨੇ, ਜਦੋਂ ਗਿੱਦੜ ਦੀ ਮੌਤ ਆਉਂਦੀ ਹੈ, ਉਹ ਕਿੱਧਰ ਨੂੰ ਭੱਜਦਾ?
ਹਾਂਜੀ, ਤੇ ਹੁਣ ਇਹਨਾਂ ਨੇ ਕਿੱਧਰ ਮੂੰਹ ਕੀਤਾ ਤੇ ਅੰਦਾਜ਼ਾ ਲਾਓ ਫਿਰ ਉਹਨਾਂ ਦਾ ਕੀ ਬਣਨਾ। ਸੋ ਅਸੀਂ ਜਿਹੜੇ ਅਸੀਂ ਜਿੰਨੇ ਵੀ ਕਲਾਕਾਰ, ਮੈਂ ਪਹਿਲਾਂ ਅਸੀਂ ਬਾਹਰ ਪੋਲੀਟੀਕਲ ਨਹੀਂ ਬੋਲਦੇ, ਤੇ ਜੋ ਸਾਨੂੰ ਚੰਗਾ ਲੱਗਦਾ ਅਸੀਂ ਸਟੇਜ ਤੇ ਵੀ ਕਹਿ ਦਿੰਦਾ, ਅਸੀਂ ਲੋਕਾਂ ਦੇ ਵਿੱਚ ਵੀ ਜਾ ਕੇ ਕਹਿ ਦਿੰਦੇ ਆ, ਕਿਉਂਕਿ ਅਸੀਂ ਜੇ ਇਹ ਸਾਡਾ ਸਾਰਿਆਂ ਨੇ ਕਲਾਕਾਰਾਂ ਨੇ ਇੱਕ ਪਹਿਲੀ ਵਾਰੀ ਪਹਿਲੀ ਵਾਰੀ ਹੋਇਆ ਵੀ ਇਹ ਜਿਹੜੀ ਲੜਾਈ ਹੈ, ਇਹ ਇਕੱਲੇ ਕਿਸਾਨ ਦੀ ਲੜਾਈ ਨਹੀਂ, ਇਕੱਲੇ ਮਜ਼ਦੂਰ ਦੀ ਲੜਾਈ ਨਹੀਂ, ਇਹ ਇਕੱਲੇ ਵਪਾਰੀ ਦੀ ਲੜਾਈ ਨਹੀਂ, ਇਕੱਲੇ ਟਰਾਂਸਪੋਰਟ ਦੀ ਲੜਾਈ ਨਹੀਂ, ਇਹ ਹਰ ਇਨਸਾਨ ਦੀ ਲੜਾਈ ਹੈ। ਇਸ ਕਰਕੇ ਜੋ ਧਰਨੇ ਵਿੱਚ ਨਾ ਇਕੱਲਾ ਕਿਸਾਨ ਬੈਠਾ, ਨਾ ਇਕੱਲਾ ਮਜ਼ਦੂਰ ਬੈਠਾ, ਨਾ ਇਕੱਲਾ ਵਪਾਰੀ ਬੈਠਾ ਤੇ ਨਾ ਨਾ ਇਕੱਲਾ ਟਰਾਂਸਪੋਰਟਰ ਬੈਠਾ, ਤੇ ਅੱਜ ਅੱਜ ਕੱਲਾ ਕੱਲਾ ਕਲਾਕਾਰ ਵੀ ਹਰ ਜਗ੍ਹਾ ਤੇ ਜਿੱਥੇ ਉਹਨੂੰ ਠੀਕ ਲੱਗਦਾ, ਕਿਤੇ ਨੇੜੇ ਪੈਂਦਾ, ਦੂਰ ਪੈਂਦਾ, ਹਰ ਜਗ੍ਹਾ ਤੇ ਹਾਜ਼ਰੀਆਂ ਲਵਾ ਰਿਹਾ। ਕਿਉਂਕਿ ਅਸੀਂ ਜਿਹੜੇ ਲੋਕ ਆ ਕਲਾਕਾਰ, ਅਸੀਂ ਸ਼ਹਿਰੀ ਵਿੱਚ ਬਾਹਲਾ ਗਾਉਣ ਵਾਲੇ ਨਹੀਂ, ਅਸੀਂ ਪਿੰਡਾਂ ਵਾਲੇ ਕਲਾਕਾਰ ਹਾਂ। ਸਾਨੂੰ ਲੋਕ ਇਹ ਕਹਿੰਦੇ ਨੇ, ਸਾਨੂੰ ਤੁਸੀਂ ਉਹ ਬੁਲਾਉਂਦੇ ਹੋ, ਜੋ ਕੁਛ ਵੀ ਅੱਜ ਹਾਂ ਅਸੀਂ ਤੁਹਾਡੇ ਕਰਕੇ ਆ। ਜੇ ਕਿਸਾਨ ਦੇ ਜੇਬ 'ਚ ਪੈਸੇ ਹੋਣਗੇ ਤਾਂ ਸਾਰਾ ਵਪਾਰ ਚੱਲੂਗਾ, ਜੇ ਕਿਸਾਨ ਦੀ ਫਸਲ ਦਾ ਠੀਕ ਰੇਟ ਮਿਲੂਗਾ, ਉਹਦੀ ਜੇਬ 'ਚ ਚਾਰ ਪੈਸੇ ਹੋਣਗੇ, ਉਹ ਖੁਸ਼ੀ ਵੀ ਮਨਾਊਗਾ। ਜਦੋਂ ਖੁਸ਼ੀ ਮਨਾਊਗਾ ਤੇ ਫਿਰ ਸਾਨੂੰ ਵੀ ਬੁਲਾਊਗਾ ਤੇ ਸਾਨੂੰ ਵੀ ਉਮੀਦ ਹੁੰਦੀ ਹੈ। ਜਦੋਂ ਅਸੀਂ ਕਦੇ ਪ੍ਰੋਗਰਾਮ ਤੇ ਜਾਈਦਾ ਨਾ, ਜਦੋਂ ਅਸੀਂ ਜਾਣ ਲੱਗੇ ਤਾਂ ਕਾਹਲੀ ਹੁੰਦੀ ਹੈ, ਜਦੋਂ ਵਾਪਸ ਆਉਂਦੇ ਆ ਅਸੀਂ ਗੱਡੀ 'ਚ ਬੈਠੇ ਆ, ਵਾਲੇ ਖੇਤਾਂ ਵੱਲ ਨਿਗਾਹ ਮਾਰਦੇ ਆ, ਤੇ ਜਦੋਂ ਲੱਗਦਾ ਵੀ ਐਤਕੀ ਝੋਨਾ ਬਹੁਤ ਵਧੀਆ ਖੜਾ ਹੈ, ਐਤਕੀ ਕਣਕ ਬਹੁਤ ਵਧੀਆ ਖੜੀ ਆ, ਇਹਦਾ ਝਾੜ ਵਧੀਆ ਹੋਊਗਾ, ਅਸੀਂ ਇਹ ਤਾਂ ਸਾਨੂੰ ਖੁਸ਼ੀ ਹੁੰਦੀ ਹੈ ਹੁੰਦੀ ਹੈ ਵੀ ਕਿਸਾਨ ਦੀ ਫਸਲ ਦਾ ਝਾੜ ਵਧੀਆ ਹੋਊਗਾ, ਉੱਥੇ ਸਾਨੂੰ ਇਹ ਵੀ ਹੁੰਦਾ ਸਾਡੇ ਪ੍ਰੋਗਰਾਮ ਦਾ ਝਾੜ ਵੀ ਵਧੀਆ ਹੋਊਗਾ, ਕਿਉਂਕਿ ਸਾਡਾ ਜਿਹੜਾ ਕੰਮ ਹੈ ਟੋਟਲੀ ਤੁਹਾਡੇ ਤੇ ਡਿਪੈਂਡ ਹੈ। ਇਸੇ ਕਰਕੇ ਇਹ ਪਹਿਲੀ ਵਾਰੀ ਇਸ ਮੂਵਮੈਂਟ ਦੇ ਵਿੱਚ ਹੋਇਆ ਵੀ ਕਲਾਕਾਰਾਂ ਨੂੰ, ਜਿਹੜੇ ਸਾਡੇ ਮਿਊਜ਼ਿਕ ਇੰਡਸਟਰੀ ਨਾਲ ਜੁੜੇ ਲੋਕ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਦੁੱਖ ਹੋਇਆ ਵੀ ਅੱਜ ਸਾਡੇ ਕਿਸਾਨਾਂ ਨਾਲ ਧੱਕਾ ਹੋ ਰਿਹਾ। ਕਿਉਂਕਿ ਇੱਕ ਚੀਜ਼ ਹੁੰਦੀ ਹੈ ਜਿਸ ਚੀਜ਼ ਦੀ ਲੋੜ ਹੁੰਦੀ ਹੈ। ਇਹਨਾਂ ਕਾਨੂੰਨਾਂ ਦੀ ਮੈਂ ਬਾਹਰ ਕਾਨੂੰਨਾਂ ਦੀ ਡਿਟੇਲ ਦੇ ਵਿੱਚ ਨਹੀਂ ਜਾਣਾ। ਜੇ ਤੁਸੀਂ ਅੱਜ ਇੱਥੇ ਬੈਠੇ ਹੋ, ਤੁਸੀਂ ਇਕੱਲਾ ਇਕੱਲਾ ਇਸ ਕਾਨੂੰਨ ਬਾਰੇ ਜਾਣੂ ਹੋ, ਤੁਹਾਨੂੰ ਉਹਨਾਂ ਦੀਆਂ ਖਾਮੀਆਂ ਕੀ ਨੇ, ਇਹਨਾਂ ਦੇ ਨੁਕਸਾਨ ਕੀ ਹੋਣੇ, ਤੁਹਾਨੂੰ ਇਕੱਲੇ ਇਕੱਲੇ ਨੂੰ ਪਤਾ, ਕਿਉਂਕਿ ਬੀਜੇਪੀ ਵਾਲੇ ਕਹਿੰਦੇ ਨੇ ਤੁਹਾਨੂੰ ਆਜੋ ਦਿੱਲੀ ਸਾਡੇ ਨਾਲ ਚੱਲੋ, ਤੁਹਾਨੂੰ ਅਸੀਂ ਸਮਝਾਉਂਦੇ ਆ ਕਾਨੂੰਨਾਂ 'ਚ ਕੀ ਆ, ਕੀ ਚੰਗਾ ਕੀ ਮਾੜਾ। ਅਸੀਂ ਮੈਂ ਤਾਂ ਉਹਨਾਂ ਨੂੰ ਇੱਕ ਬੰਦੇ ਨੇ ਮੇਰੀ ਗੱਲ ਹੋਈ, ਮਾਂ ਵੀ ਤੂੰ ਉੱਥੇ ਲਿਜਾਣ ਦੀ ਬਜਾਏ ਤੂੰ ਸਾਡੇ ਧਰਨੇ ਤੇ ਆ ਜਾ, ਜੱਟ ਤੈਨੂੰ ਸਮਝਾ ਦੇਣਗੇ ਕੀ ਚੰਗਾ ਤੇ ਕੀ ਮਾੜਾ, ਮੁੜ ਕੇ ਤੂੰ ਦਿੱਲੀ ਦੱਸ ਦੇ ਮੈਨੂੰ ਆਹ ਸਮਝਾਇਆ ਉਹਨਾਂ ਨੇ, ਤੂੰ ਕਰਾ ਲਈ। ਇਸ ਕਰਕੇ ਅਸੀਂ ਹਰ ਇੰਡਸਟਰੀ ਨੂੰ ਨੁਕਸਾਨ ਹੋਣਾ, ਇਸ ਕਰਕੇ ਅਸੀਂ ਅੱਜ ਹਰ ਕਲਾਕਾਰ ਨੇ ਆਪਦਾ ਆਪਦਾ ਫਰਜ਼ ਸਮਝਿਆ ਕਿ ਮੈਂ ਆਪਦੀ ਜ਼ਿੰਮੇਵਾਰੀ ਸਮਝਿਆ, ਜਿੰਨਾ ਕੁ ਮੈਂ ਆਪਦਾ ਰੋਲ ਅਦਾ ਕਰ ਸਕਦਾ ਓਨਾ ਕੁ ਮੈਂ ਆਪਦਾ ਰੋਲ ਅਦਾ ਕਰਾਂ। ਕਿਉਂਕਿ ਜਦੋਂ ਪੰਜਾਬ ਦੇ ਵਿੱਚ ਕਦੇ ਵੀ ਭੀੜ ਪਈ ਆ, ਚਾਹੇ ਉਹ ਆਜ਼ਾਦੀ ਦੀ ਜੰਗ ਹੋਵੇ, ਜਦੋਂ ਵੀ ਕਿਤੇ ਪੰਜਾਬ ਤੇ ਜਿੱਦਾਂ ਦਾ ਵੀ ਕਸ਼ਟ ਆਇਆ, ਜਿੱਦਾਂ ਦਾ ਵੀ ਦੁੱਖ ਆਇਆ, ਪੰਜਾਬ ਨੇ ਉਦੋਂ ਜਿੱਤ ਪ੍ਰਾਪਤ ਕੀਤੀ ਆ। ਕਿਉਂਕਿ ਜਿੱਥੇ ਪੰਜਾਬ ਦੀ ਧਰਤੀ ਦੇ ਉੱਪਰ ਸੰਤ ਮਹਾਂਪੁਰਸ਼ ਪੈਦਾ ਹੋਏ ਨੇ, ਮਾਲਾ ਫੜ ਕੇ ਨਾਮ ਜਪਣ ਵਾਲੇ ਗੁਰੂ ਪੈਦਾ ਹੋਏ ਨੇ, ਤੇ ਉੱਥੇ ਜਦੋਂ ਭੀੜ ਪਈ ਆ, ਇਸ ਕੌਮ ਦੇ ਵਿੱਚੋਂ, ਪੰਜਾਬ ਦੀ ਧਰਤੀ ਦੇ ਵਿੱਚੋਂ, ਪੰਜਾਬ ਦੀ ਮਿੱਟੀ ਦੇ ਵਿੱਚੋਂ ਸਰਦਾਰ ਭਗਤ ਸਿੰਘ ਵੀ ਪੈਦਾ ਹੋਏ ਨੇ, ਸ਼ਹੀਦ ਊਧਮ ਸਿੰਘ ਵੀ ਪੈਦਾ ਹੋਏ ਨੇ, ਕਰਤਾਰ ਸਿੰਘ ਸਰਾਭਾ ਵੀ ਪੈਦਾ ਹੋਏ ਨੇ, ਤੇ ਜਿਨ੍ਹਾਂ ਨੇ ਆਜ਼ਾਦੀ ਦੀ ਜੰਗ ਲੜੀ ਆ। ਤੇ ਮੈਨੂੰ ਪੂਰਨ ਉਮੀਦ ਆ ਕਿ ਇਸ ਅੰਦੋਲਨ ਨੂੰ ਅੱਗੇ ਲੈ ਕੇ ਜਾਣ ਵਾਲੇ ਇੱਦਾਂ ਦੇ ਯੋਧੇ ਪੈਦਾ ਹੋਣਗੇ ਤੇ ਜਿਹੜੇ ਇਸ ਜੰਗ ਨੂੰ ਜਿੱਤ ਕੇ ਪੰਜਾਬ ਦੀ ਝੋਲੀ 'ਚ ਪਾਉਣਗੇ। ਇਹ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਵੀ ਅਸੀਂ ਸੱਤਰ ਸੱਤਰ ਸਾਲ ਤੋਂ ਸਾਨੂੰ ਵੋਟਾਂ ਪਾਉਂਦਿਆਂ ਨੂੰ, ਤੇ ਮੈਨੂੰ ਇੱਕ ਉਹ ਤੋਂ ਪਹਿਲਾਂ ਮੇਰੇ ਗੱਲ ਹੈ, ਜਦੋਂ ਕਿਤੇ ਮੈਂ ਜਾਂਦਾ, ਕਈ ਜਗ੍ਹਾ ਤੇ ਮੈਂ ਜਾ ਕੇ ਆਇਆ, ਮੈਂ ਪਹਿਲੀ ਵਾਰੀ ਦੇਖਿਆ ਵੀ ਇਸ ਅੰਦੋਲਨ ਦੇ ਵਿੱਚ ਜਿੰਨੇ ਸਾਡੇ ਬਜ਼ੁਰਗ ਬੈਠੇ ਨੇ ਤੇ ਓਨੇ ਸਾਡੇ ਨੌਜਵਾਨ ਬੈਠੇ ਨੇ। ਜੇ ਪਹਿਲਾਂ ਦੇ ਫਿਰ ਤਾੜੀ ਮਾਰੋ ਸਾਡੇ ਨੌਜਵਾਨਾਂ ਦੇ ਨਾਂ ਤੇ, ਕਿਉਂਕਿ ਅੱਜ ਜਦੋਂ ਪੰਜਾਬ ਨੂੰ ਭੰਡਿਆ ਜਾ ਰਿਹਾ ਸੀ ਨਾ ਕਿ ਸਾਡਾ ਪੰਜਾਬ ਦਾ ਨੌਜਵਾਨ ਨਸ਼ੇੜੀ ਹੋ ਗਿਆ, ਇਹ ਤਾਂ ਕਿਸੇ ਕੰਮ ਦਾ ਨਹੀਂ ਰਿਹਾ, ਤੇ ਹੁਣ ਪਤਾ ਲੱਗ ਗਿਆ ਬੱਚੇ ਵੀ ਵਿੱਚ ਬੈਠੇ ਨੇ, ਬੱਚੇ ਵੀ ਵਿੱਚ ਬੈਠੇ ਨੇ। ਅੱਜ ਇਹ ਅਸੀਂ ਅਸੀਂ ਕਹਿੰਦੇ ਹੁੰਦੇ ਸੀ ਪਹਿਲਾਂ ਕਲਾਕਾਰਾਂ ਨੇ ਕਿ ਗੀਤ ਵੀ ਗਾਏ ਵੀ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭੇ ਤੁਸੀਂ ਚਲੇ ਗਏ, ਅੱਜ ਤੁਹਾਡੀ ਬਹੁਤ ਲੋੜ ਹੈ, ਅੱਜ ਦੇਸ਼ ਦੀ ਆਜ਼ਾਦੀ ਖਤਰੇ 'ਚ ਹੈ। ਪਰ ਮੈਂ ਕਹਿੰਦਾ ਵੀ ਉਹਨਾਂ ਨੂੰ ਯਾਦ ਅੱਜ ਕੱਲੇ ਕੱਲੇ ਜਿਹੜੇ ਮੁੰਡੇ ਦੇ ਬੈਠੇ ਨੇ, ਇਹਨਾਂ ਤੇ ਭਗਤ ਸਿੰਘ ਦੀ ਸੋਚ ਹੈ, ਤਾਂ ਹੀ ਇੱਥੇ ਬੈਠੇ ਨੇ। ਕਿਉਂਕਿ ਅੱਜ ਸਾਨੂੰ ਇਹ ਨਹੀਂ ਕਹਿਣਾ ਵੀ ਅੱਜ ਭਗਤ ਸਿੰਘ ਦੀ ਭਗਤ ਸਿੰਘ ਪੈਦਾ ਹੋਣ ਦੀ ਨਾ ਲੋੜ ਨਹੀਂ, ਅੱਜ ਆਪਦੇ ਆਪ ਨੂੰ ਭਗਤ ਸਿੰਘ ਬਣਾਉਣ ਦੀ ਲੋੜ ਹੈ, ਉਹਦੀ ਸੋਚ ਤੇ ਪਹਿਰਾ ਦੇਣ ਦੀ ਲੋੜ ਹੈ। ਕਿ ਮੈਂ ਇੱਕ ਗੀਤ ਵੀ ਗਾਇਆ ਸੀ ਇਹਨਾਂ ਮੁੰਡਿਆਂ ਦੇ ਲਈ ਵੀ ਉੱਚੀ ਸੋਚ ਵਾਲੇ ਨਾ ਕਦੇ ਨਿਆਉਂਦੇ ਨੇ, ਭਗਤ ਸਿੰਘ ਤੇਰੇ ਵਾਰਸ ਅੱਜ ਵੀ ਜਿਉਂਦੇ ਨੇ। ਇਹ ਭਗਤ ਸਿੰਘ ਦੇ ਵਾਰਸ ਨੇ ਜਿਹੜੇ ਅੱਜ ਇਸ ਅੰਦੋਲਨ ਨੂੰ ਅੱਗੇ ਲੈ ਕੇ ਜਾ ਰਹੇ ਨੇ। ਮੈਂ ਗੱਲ ਕਰਾਂ ਇਸ ਮਿੱਟੀ ਦੇ ਵਿੱਚੋਂ ਜੇ ਸਾਡੇ ਸੰਤ ਮਹਾਂਪੁਰਸ਼ ਪੈਦਾ ਹੋਏ ਨੇ ਤਾਂ ਇਸ ਮਿੱਟੀ ਦੇ ਵਿੱਚੋਂ ਸੂਰਬੀਰ ਯੋਧੇ ਵੀ ਪੈਦਾ ਹੋਏ ਨੇ। ਤੇ ਇਹ ਗੱਲ ਸਾਡਾ ਅੰਦੋਲਨ ਜਿਹੜਾ ਚੱਲ ਰਿਹਾ ਹੈ ਬਿਲਕੁਲ ਸ਼ਾਂਤਮਈ ਅੰਦੋਲਨ ਹੈ। ਤੇ ਮੈਂ ਇੱਕ ਬੇਨਤੀ ਕਈ ਜਗ੍ਹਾ ਤੋਂ ਮੈਂ ਕਰਕੇ ਆਇਆ ਕਿ ਸੱਤਰ ਪਝੱਤਰ ਸਾਲ ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਦੇਖ ਲਈਆਂ, ਇੱਕ ਇੰਨਾ ਕੁ ਕੰਮ ਕਰ ਲਓ ਵੀ ਜੇ ਕਿਤੇ ਅੰਨਾ ਹਜ਼ਾਰੇ ਦੇ ਮੂਵਮੈਂਟ ਦੇ ਵਿੱਚੋਂ ਇੱਕ ਆਮ ਆਦਮੀ ਪਾਰਟੀ।
ਉਹ ਦੇਸ਼ ਦੇ ਸਾਰੇ ਲੋਕਾਂ ਦਾ ਪੈਸਾ ਇਕੱਠਾ ਕਰ ਗਿਆ, ਦੁਨੀਆ ਦਾ ਪੈਸਾ ਇਕੱਠਾ ਕਰ ਗਿਆ। ਉਹ ਚੰਦ ਬੰਦਿਆਂ ਕੋਲ ਪੈਸਾ ਇਕੱਠਾ ਹੋ ਗਿਆ। ਦੁਨੀਆ ਦੇ ਉੱਤੇ ਅੱਜ ਜੇ ਰਾਜ ਹੈ ਤਾਂ ਉਹ ਪੈਸੇ ਵਾਲੇ ਮਲਟੀਨੈਸ਼ਨਲ ਕੰਪਨੀ ਜਿਹਨਾਂ ਕਹਿੰਦੇ ਨੇ ਵੀ ਵੱਖ-ਵੱਖ ਕੌਮਾਂ ਦੇ ਸਰਮਾਏਦਾਰ ਰਲ ਕੇ ਇੱਕ ਕੰਪਨੀ ਬਣਾਉਂਦੇ ਆ, ਉਹ ਫਿਰ ਸਰਕਾਰਾਂ ਵੀ ਉਹੀ ਬਣਾਉਂਦੇ ਆ, ਸਾਰੇ ਦੇਸ਼ਾਂ ਦੀ ਸਰਕਾਰਾਂ ਉਹੀ ਬਣਾਉਂਦੇ ਆ। ਤੁਹਾਨੂੰ ਤਾਂ ਇੱਕ ਭੁਲੇਖਾ ਦਿੱਤਾ ਜਾਂਦਾ ਹੈ ਬਈ ਸਰਕਾਰਾਂ ਤੁਸੀਂ ਬਣਾਉਂਦੇ ਹੋ, ਨਹੀਂ ਉਹ ਸਰਕਾਰਾਂ ਬਣਾਉਂਦੇ। ਸਰਕਾਰਾਂ ਪੈਸੇ ਦੇ ਜ਼ੋਰ ਨਾਲ ਬਣਦੀਆਂ। ਇੱਥੇ ਈਵੀਐਮ ਰਾਹੀਂ ਠੱਗੀ ਕੀਤੀ ਜਾਂਦੀ ਆ। ਇੱਥੇ ਮੁੱਦੇ ਵਾਅਦੇ ਅਸ਼ਾਂਤ ਕਾਕੂ ਜਿਹੜਾ ਇੱਕ ਮਾਹਰ ਆ ਚੋਣਾਂ ਲੜਾਉਣ ਦਾ, ਉਹ ਜਿਹੇ ਝੂਠੇ ਵਾਅਦੇ ਨੂੰ ਦਿੰਦਾ, ਉਹਦੇ ਨਾਲ ਪਾਰਲੀਮੈਂਟ 'ਚ ਬਹਿ ਜਾਂਦਾ। ਕੀ ਅੱਜ ਕੀ ਅੱਜ ਆ ਤੁਹਾਡੀ ਦੋ ਮਹੀਨੇ ਤੋਂ ਸੜਕਾਂ ਤੇ ਬੈਠੇ ਆ, ਕੀ ਸੁਣਿਆ ਬਾਹਰਲੀ ਮੁਲਕ ਦੀਆਂ ਡੈਮੋਕ੍ਰੇਸੀਆਂ ਇਸ ਗੱਲੋਂ ਫੇਰ ਇਹਨਾਂ ਨੂੰ ਫਰਕ ਆ।